ਚਾਰ ਨੰਬਰ ਥਾਣੇ ਵਿੱਚ ਸ਼ੇਰ ਸਿੰਘ ਇੰਸਪੈਕਟਰ ਨੂੰ ਰਿਟਾਇਰ ਹੋਣ ਤੇ ਚਾਰ ਨੰਬਰ ਸਟਾਫ ਦੇ ਵੱਲੋਂ ਦਿੱਤੀ ਗਈ ਵਿਦਾਇਗੀ।
ਹਾਂਜੀ ਸਰ, ਅੱਜ ਤੁਹਾਡੀ ਰਿਟਾਇਰਮੈਂਟ ਹੋਈ ਹੈ ਜੀ, ਥੋੜ੍ਹਾ ਜਿਹਾ ਇਸ ਬਾਰੇ ਦੱਸੋ ਜੀ।
ਸਰ, ਮੈਂ ਅਠਾਈ ਛੇ ਉੱਨੀ ਸੌ ਪਚਾਸੀ ਨੂੰ ਵਾਇਰਲੈਸ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਇਆ ਸੀ।
ਜੀ।
ਅੱਜ ਚਾਲੀ ਸਾਲ ਦੀ ਸਰਵਿਸ ਪੂਰੀ ਕਰਕੇ ਥਾਣਾ ਡਿਵੀਜ਼ਨ ਨੰਬਰ ਚਾਰ ਪਟਿਆਲਾ ਤੋਂ ਰਿਟਾਇਰ ਹੋ ਰਿਹਾ ਹਾਂ।
ਹਾਂਜੀ।
ਮੈਨੂੰ retirement party S H O Lahori gate ਵੱਲੋਂ ਅੱਜ ਦਿੱਤੀ ਗਈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੂੰ ਆਪਣਾ
ਤੁਸੀਂ ਜਿਹੜੀ ਆਪਣੀ ਸੇਵਾ ਨਿਭਾਈਆਂ ਜੀ?
ਵਿਦੇ ਕੋਈ ਮੈਂ ਆਪਣੀਆਂ ਸੇਵਾਵਾਂ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਨਿਭਾਈਆਂ। ਅੱਜ ਮੈਂ ਤੀਹ ਗਿਆਰਾਂ ਵੀਹ ਸੌ ਪੱਚੀ ਨੂੰ ਥਾਣਾ ਡਿਵੀਜ਼ਨ ਨੰਬਰ ਚਾਰ ਪਟਿਆਲਾ ਤੋਂ ਇੰਸਪੈਕਟਰ ਰਿਟਾਇਰ ਹੋ ਰਿਹਾ ਹਾਂ।
ਤੇ ਸਰ, ਤੁਸੀਂ ਤੁਹਾਡੀ ਜਿਹੜੀ ਸੇਵਾ ਕਿਵੇਂ ਰਹੀ ਹੈ?
ਬਹੁਤ ਸੇਵਾਵਾਂ ਵਧੀਆ ਰਹੀਆਂ ਜੀ ਸਾਰੇ ਪੰਜਾਬ ਦੇ ਵਿੱਚ, ਖਾਸ ਕਰਕੇ ਹੁਣ ਚਾਰ ਪੰਜ ਸਾਲ ਤੋਂ ਮੈਂ ਡਿਵੀਜ਼ਨ ਨੰਬਰ ਚਾਰ ਪਟਿਆਲੇ ਬਤੌਰ ਵਾਇਰਲੈਸ ਆਪਰੇਟਰ ਆਪਣਾ ਡਿਊਟੀ ਨਿਭਾਈ ਹੈ।
Thank you.